ਆਮ ਆਦਮੀ ਪਾਰਟੀ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਜਿਹੜਾ ਹੈ ਉਹ ਬਦਲ ਦਿੱਤਾ ਗਿਆ ਹੈ, ਤਾਂ ਭਗਵੰਤ ਮਾਨ ਦੀ ਥਾਂ ਹੁਣ ਆਮ ਆਦਮੀ ਪਾਰਟੀ ਦੀ ਕਮਾਨ ਜਿਹੜੀ ਹੈ ਉਹ ਅਮਨ ਅਰੋੜਾ ਦੇ ਹੱਥ ਦਿੱਤੀ ਗਈ ਹੈ। ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਨੇ। ਦਰਅਸਲ ਸੀਐਮ ਮਾਨ ਦੇ ਵੱਲੋਂ ਜਿਹੜੀ ਪਾਰਟੀ ਦੀ ਕਮਾਨ ਆ ਉਹਨਾਂ ਦੇ ਹੱਥੀਂ ਸੌਂਪੀ ਗਈ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਸ਼ੈਰੀ ਕਲਸੀ ਜਿਹੜੇ ਨੇ ਉਹਨਾਂ ਨੂੰ ਉਪ ਪ੍ਰਧਾਨ ਬਣਾਇਆ ਗਿਆ। ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਹੁਣ ਕੈਬਨਿਟ ਮੰਤਰੀ ਅਮਨ ਅਰੋੜਾ ਇਹ ਅਹੁਦਾ ਸੰਭਾਲ ਰਹੇ ਨੇ। ਦੱਸ ਦਈਏ ਕਿ ਖੁਦ ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਸੀਐਮ ਮਾਨ ਨੇ ਇਸ ਜ਼ਿੰਮੇਵਾਰੀ ਨੂੰ ਛੱਡਣ ਦੀ ਇੱਛਾ ਜ਼ਾਹਰ ਕੀਤੀ ਸੀ, ਜਿਸ ਤੋਂ ਬਾਅਦ ਕਿ ਹੁਣ ਅਧਿਕਾਰਕ ਤੌਰ ਤੇ ਐਲਾਨ ਕੀਤਾ ਗਿਆ। ਸੀਐਮ ਮਾਨ ਦੇ ਨਾਲ ਉਹਨਾਂ ਦੀ ਜਿਹੜੀ ਤਸਵੀਰ ਹੈ ਉਹ ਸਾਹਮਣੇ ਆਈ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਟਵੀਟ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਅੱਜ ਮੈਂ ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਆਪਣੇ ਦੋ ਕਰੀਬੀ ਸਾਥੀ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸੌਂਪ ਰਿਹਾ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਮਨ ਅਰੋੜਾ ਪਾਰਟੀ ਦੇ ਪ੍ਰਧਾਨ ਤੇ ਸ਼ੈਰੀ ਕਲਸੀ ਉਪ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ। ਤੇ ਉਹਨਾਂ ਲਿਖਿਆ ਹੈ ਕਿ ਮੈਨੂੰ ਆਪਣੇ ਦੋਵਾਂ ਸਾਥੀਆਂ ਤੇ ਭਰੋਸਾ ਹੈ ਕਿ ਉਸ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੂੰ ਨਵਾਂ ਪ੍ਰਧਾਨ ਜਿਹੜਾ ਹੈ ਉਹ ਮਿਲਿਆ, ਅਮਨ ਅਰੋੜਾ ਦੇ ਹੱਥ ਹੁਣ ਆਮ ਆਦਮੀ ਪਾਰਟੀ ਦੀ ਕਮਾਨ ਸੌਂਪੀ ਗਈ ਹੈ। ਨਜਾਇਜ਼ ਸਬੰਧਾਂ ਦੇ ਚਲਦਿਆਂ ਇੱਕ ਪਤਨੀ ਦੇ ਵੱਲੋਂ ਹੀ ਆਪਣੇ ਫੌਜੀ ਪਤੀ ਨੂੰ ਮਰਵਾ ਦਿੱਤਾ ਗਿਆ। ਤਾਂ ਮਾਮਲਾ ਅੰਮ੍ਰਿਤਸਰ ਦੇ ਪਿੰਡ ਬਾਲੀਆ ਮੰਝਪੁਰ ਦਾ ਸਾਹਮਣੇ ਆਇਆ, ਜਿੱਥੇ ਵਿਆਹੁਤਾ ਮਹਿਲਾ ਦੇ ਵੱਲੋਂ ਨਜਾਇਜ਼ ਸਬੰਧਾਂ ਦੇ ਚਲਦਿਆਂ ਆਪਣੇ ਦੋ ਆਸ਼ਕਾਂ ਦੇ ਕੋਲੋਂ ਆਪਣਾ ਸਾਬਕਾ ਫੌਜੀ ਪਤੀ ਮਰਵਾ ਦਿੱਤਾ ਗਿਆ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਜਸਵਿੰਦਰ ਕੌਰ, ਜਿਸ ਦੇ ਕਿ ਗੈਰ ਮਰਦਾਂ ਦੇ ਨਾਲ ਸਬੰਧ ਸਨ, ਜਿਸ ਕਰਕੇ ਉਸ ਦਾ ਪਤੀ ਉਸ ਨੂੰ ਕਾਫੀ ਵਰਜਦਾ ਸੀ ਤੇ ਬੀਤੀ ਰਾਤ ਉਸ ਦਾ ਪਤੀ ਕਮਰੇ ਦੇ ਵਿੱਚ ਸੁੱਤਾ ਹੋਇਆ ਸੀ। ਇਹ ਮਹਿਲਾ ਨੇ ਆਪਣੇ ਪ੍ਰੇਮੀਆਂ ਨੂੰ ਸੱਦ ਲਿਆ ਤੇ ਉਹਨਾਂ ਰਲ ਕੇ ਮੂੰਹ ਸਿਰ ਘੁੱਟ ਕੇ ਉਸ ਨੂੰ ਮਾਰ ਦਿੱਤਾ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਉਕਤ ਮਹਿਲਾ ਅਤੇ ਉਸ ਦੇ ਆਸ਼ਕਾਂ ਦੀ ਪਛਾਣ ਕਰ ਲਈ ਗਈ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪ੍ਰਤਾਪ ਸਿੰਘ ਜੀ।
ਕੀ ਘਟਨਾਕ੍ਰਮ ਵਾਪਰਿਆ ਜੀ?
ਘਟਨਾਕ੍ਰਮ ਜੀ ਰਾਤੀ ਸਾਢੇ ਅੱਠ ਵਜੇ ਮਤਲਬ ਦੋ ਬੰਦੇ ਆਏ, ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ ਜੀ।
ਗਲ ਘੁੱਟ ਕੇ ਮਾਰ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ, ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ ਕਿ ਕਿ ਡੈਡੀ ਨੂੰ ਦੋ ਬੰਦੇ ਆਏ, ਉਹਨਾਂ ਮਾਰਤਾ ਗਲ ਘੁੱਟ ਕੇ।
ਕੀ ਦੱਸਿਆ ਗਿਆ? ਤੇ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਪਿਆ ਹੈ?
ਸ਼ੱਕ ਪਿਆ ਜੀ ਮਤਲਬ ਕਿਉਂਕਿ ਸਾਡੀ ਭੈਣ ਨੇ ਮਤਲਬ ਉਹਨਾਂ ਨੂੰ ਛਡਾਇਆ ਨਹੀਂ ਜੀ, ਮਤਲਬ ਮਤਲਬ ਉਹਨਾਂ ਨੇ ਮਤਲਬ ਛਡਾਇਆ ਨਹੀਂ। ਗੁੱਡੀ ਸਾਡੀ ਆਂਦੀ ਰਹੀ ਕਿ ਮਤਲਬ ਡੈਡੀ ਨੂੰ ਮਾਰਨ ਡਿਆ ਤੇ ਉਹਨੇ ਗੁੱਡੀ ਨੂੰ ਵੀ ਨਹੀਂ ਅੱਗੇ ਜਾਣ ਦਿੱਤਾ।
ਹਾਂਜੀ, ਕਿ ਬੰਦੇ ਬਾਅਦ ਚ ਕੈਮਰੇ 'ਚ ਨਿਕਲੇ ਤਾਂ ਉਹਨਾਂ ਦੀ ਪਛਾਣ ਨੂੰ ਆ ਗਈ ਜੀ।
ਕੈਮਰਿਆਂ ਚੋਂ ਕਢਾਏ ਨਾ? ਬੰਦੇ ਕਿੱਥੋਂ ਫੜੇ ਪੁਲਿਸ?
ਇਹ ਫਿਰੋਜ਼ਪੁਰੋਂ ਫੜੇ ਜੀ।
ਮਤਲਬ ਇੱਥੋਂ ਭੱਜ ਚੁੱਕੇ ਸੀ?
ਹਾਂਜੀ, ਟ੍ਰੇਨ ਤੇ ਚਲ ਗਏ ਜੀ ਬਾਅਦ ਚੋਂ।
ਕੀ ਉਮੀਦ ਰੱਖਦੇ ਆ ਜਿਹੜਾ ਕਿ ਇੰਨੀ ਜਲਦੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ?
ਇਹ ਜੀ ਇਹਨਾਂ ਮਤਲਬ ਇਹਨਾਂ ਦੀ ਬਹੁਤ ਵਧੀਆ ਗੱਲ ਹੈ ਜੀ। ਉਸੇ ਵੇਲੇ ਨਾ ਨਾਲ ਸਾਡੇ ਚੱਲੇ ਛੇ ਸੱਤ ਪੁਲਿਸ ਮੁਲਾਜ਼ਮ ਸਾਡੇ ਨਾਲ ਗਏ ਜੀ, ਐਸਐਚਓ ਬਿਆਸ ਸੀ ਨਾਲ ਜੀ। ਇਹਨਾਂ ਨੇ ਨੰਬਰ ਤੇ ਉਹਦੇ ਟਰੇਸ ਕਰਕੇ ਤੇ ਉਹਨਾਂ ਨੂੰ ਫੜ ਲਿਆ ਜੀ।
ਮਤਲਬ ਉਮੀਦ ਰੱਖਦੇ ਆ ਪੁਲਿਸ ਤੋਂ ਕਿ ਇਨਸਾਫ ਮਿਲੂਗਾ?
ਹਾਂਜੀ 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 ਬਹੁਤ ਧੱਕਾ ਆਇਆ ਜੀ ਉਹਨਾਂ ਨੂੰ, ਬੰਦਾ ਬਿਲਕੁਲ ਸਹੀ ਜਿਹੜਾ ਮਾਰਿਆ ਗਿਆ ਜੀ।
ਕਿੰਨੀਆਂ ਨੌਕਰੀਆਂ ਦੱਸ ਰਹੇ ਕਿ ਬਜ਼ੁਰਗ?
ਹਾਂਜੀ, ਦੂਜੀ ਨੌਕਰੀ ਕਰਨ ਡਿਆ ਜੀ, ਅਹ ਫਰਵਰੀ ਚ ਰਿਟਾਇਰਮੈਂਟ ਜੀ।
ਮਤਲਬ ਕਾਫੀ ਏਜ ਦੇ ਵੀ ਵੱਡੇ ਉਮਰ ਚ?
ਹਾਂਜੀ, ਬਤਾਲੀ ਚੁਤਾਲੀ ਸਾਲ ਜੀ।
ਕੱਲ੍ਹ ਦੇਰ ਰਾਤ ਮੁੱਖ ਅਫਸਰ ਥਾਣਾ ਬਿਆਸ ਨੂੰ ਸਰਦਾਰ ਪ੍ਰੇਮ ਸਿੰਘ ਪੁੱਤਰ ਸਰਦਾਰ ਕਰਮ ਸਿੰਘ ਵਾਸੀ ਬਾਲੀਆ ਮੰਝਪੁਰ ਨੇ ਇੱਕ ਬਿਆਨ ਤਹਿਰੀਰ ਕਰਾਇਆ, ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰਹ ਅਤੇ ਦੋ ਸਹਿਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬਾ ਬਕਾਲਾ ਸਾਹਿਬ ਵਿਖੇ ਉਹਨਾਂ ਦੇ ਬੇਟੇ ਦੇ ਘਰ ਹੀ ਕਰ ਦਿੱਤਾ ਸੀਗਾ। ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤੁਰੰਤ ਐਕਸ਼ਨ ਕਰਦੇ ਹੋਏ ਮਾਣਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਰਦਾਰ ਚਰਨਜੀਤ ਸਿੰਘ ਸੋਹਲ ਆਈਪੀਐਸ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਗਾਈਡਲਾਈਨਸ ਦੇ ਮੁਤਾਬਕ ਕੰਮ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮੁਕੱਦਮਾ ਦੇ ਤਿੰਨਾਂ ਦੋਸ਼ੀਆਂ ਨੂੰ ਹੀ ਥੋੜ੍ਹੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਜ ਮਾਣਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਮੋਗਾ ਪੁਲਿਸ ਦੇ ਵੱਲੋਂ ਪਿੰਡ ਮਾਣੂਕੇ ਫਾਇਰਿੰਗ ਕਰਨ ਵਾਲੇ ਦੋ ਵਿਅਕਤੀਆਂ ਨੂੰ ਇੱਕ ਦੇਸੀ ਪਿਸਤੌਲ ਤੀਹ ਬੋਰ ਤੇ ਜ਼ਿੰਦਾ ਰੌਂਦ ਸਮੇਤ ਕਾਬੂ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਤਾਂ ਬੀਤੇ ਸਮੇਂ ਦੌਰਾਨ ਪਿੰਡ ਮਾਣੂਕੇ ਦੇ ਵਿੱਚ ਫਾਇਰਿੰਗ ਹੁੰਦੀ ਹੈ, ਤਾਂ ਇਸੇ ਮਾਮਲੇ ਦੇ ਵਿੱਚ ਦੋਸ਼ੀ ਦੋ ਵਿਅਕਤੀ ਕਾਬੂ ਹੋਏ ਨੇ, ਜਿਨ੍ਹਾਂ ਦੇ ਕੋਲੋਂ ਇੱਕ ਦੇਸੀ ਪਿਸਤੌਲ ਤੀਹ ਬੋਰ ਤੇ ਹੋਰ ਜਿਹੜੇ ਹਥਿਆਰ ਨੇ ਉਹ ਬਰਾਮਦ ਹੋਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਘਰ ਦੇ ਵਿੱਚ ਫਾਇਰਿੰਗ ਕੀਤੀ ਗਈ ਸੀ ਤੇ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜੇ ਦੋ ਵਿਅਕਤੀ ਨੇ, ਇਹਨਾਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਜਸਪਾਲ ਸਿੰਘ, ਜੋ ਕਿ ਇਹਨਾਂ ਦਾ ਇੱਕ ਸਾਥੀ ਹੈ, ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਹੈ, ਉਸ ਨੂੰ ਵੀ ਲੈ ਕੇ ਆਂਦਾ ਜਾਵੇਗਾ ਤੇ ਉਸ ਕੋਲੋਂ ਵੀ ਪੁੱਛਗਿੱਛ ਹੋਵੇਗੀ। ਇਸ ਮਾਮਲੇ ਦੇ ਵਿੱਚ ਖੁਲਾਸਿਆਂ ਦੀ ਉਮੀਦ ਹੈ।
ਅ, ਮ-
ਭਾਜੀ, ਅੱਜ ਦੇ ਇਸ ਪ੍ਰੈਸ ਕਾਨਫਰੰਸ ਦੀ ਜਾਣਕਾਰੀ ਦਿਓ।
ਅ, ਇੱਕ ਮੋਗਾ ਪੁਲਿਸ ਵੱਲੋਂ ਇੱਕ ਪਿੰਡ ਮਾਨੂਕੇ ਜਿਹੜੀ ਫਾਇਰਿੰਗ ਹੋਈ ਸੀ, ਜਿਹੜੀ ਤੇਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਇਹ ਫਾਇਰਿੰਗ ਹੋਈ ਸੀ ਸ਼ਾਮ ਨੂੰ ਤਰੀਕ ਤਕਰੀਬਨ ਸ਼ਾਮ ਨੂੰ ਸੱਤ ਵਜੇ, ਜੋ ਜਿਸ ਦੇ ਤਹਿਤ ਐਫ ਆਈ ਆਰ ਨੰਬਰ ਦੋ ਸੌ ਤੇਤੀ ਅਸੀਂ ਅੰਡਰ ਸੈਕਸ਼ਨ ਇੱਕ ਸੌ ਪੱਚੀ ਬੀ ਐਨ ਐਸ ਪੱਚੀ ਸਤਾਈ ਚੁਰੰਜਾ ਉਨਾਹਠ ਆਰਮਸ ਐਕਟ ਰਜਿਸਟਰਡ ਕੀਤੀ ਸੀ ਅਗੇਂਸਟ ਅਨਨੋਨ ਪਰਸਨਸ। ਇਹ ਫਾਇਰਿੰਗ ਹੋਈ ਸੀ ਆਪਣੇ ਜੋ ਮੇਜਰ ਸਿੰਘ ਹੈਗਾ, ਉਹਨਾਂ ਦੇ ਘਰੇ ਹੋਈ ਸੀ ਮਾਨੂਕੇ ਪਿੰਡ। ਇਸ ਵਿੱਚ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸੀਆਈਏ ਪੁਲਿਸ ਅਤੇ ਐਸਐਚਓ ਨਿਹਾਲ ਸਿੰਘ ਵਾਲਾ ਨੇ ਅਸੀਂ ਦੋ ਬੰਦੇ ਅਸੀਂ ਫੜੇ ਹੈਗੇ ਆ ਤੇ ਤਿੰਨ ਬੰਦੇ ਟੋਟਲ ਨੋਮੀਨੇਟ ਇਹਦੇ ਵਿੱਚ ਹੋਏ ਹੈਗੇ ਆ, ਜਿਸ ਦੇ ਵਿਨੇ ਸੋ ਵਿਨੇ ਕੁਮਾਰ ਉਰਫ ਵਿਨੇ ਸਹੋਤਾ, ਜਤਿੰਦਰ ਉਰਫ ਅਰਸ਼ ਅਤੇ ਜਸਪਾਲ ਸਿੰਘ ਜੱਸਾ ਪੁੱਤਰ ਮਹਿੰਦਰ ਸਿੰਘ ਵਾਸੀ ਫਿਰੋਜ਼ਪੁਰ। ਇਹ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ। ਇਹਨਾਂ ਵਿੱਚ ਦੋ ਬੰਦੇ ਅਸੀਂ ਅਰੈਸਟ ਕਰ ਲਿੱਤੇ ਗਏ ਆ, ਵਿਨੇ ਜੋ ਜ- ਵਿਨੇ ਕੁਮਾਰ ਜਿਸ ਨੇ ਗੋਲੀ ਚਲਾਉਣ ਵਾਲਾ ਸੀ ਇਹ, ਅਤੇ ਜਤਿੰਦਰ ਜੋ ਮੋਟਰਸਾਈਕਲ ਤੇ ਆਇਆ ਸੀ। ਇਹ ਦੋਨੋਂ ਇਹ ਰਾਈਡਰ ਸੀ। ਇਹਨਾਂ ਨੇ ਗੋਲੀ ਚਲਾਈ ਹੈਗੀ ਹੈ। ਇਹਨਾਂ ਨੇ ਜਸਪਾਲ ਸਿੰਘ ਦੇ ਕਹਿਣ ਤੇ ਗੋਲੀ ਚਲਾਈ ਹੈਗੀ ਹੈ। ਜਸਪਾਲ ਸਿੰਘ ਨੇ ਹੀ ਇਹਨਾਂ ਤੋਂ ਇੱਕ ਜਿਹੜਾ ਹੈਗਾ ਇਹਨਾਂ ਨੂੰ ਇੱਕ ਪਿਸਟਲ ਤੇ ਇੱਕ ਜਿਹੜਾ ਬਾਈਕ ਇਹਨਾਂ ਨੂੰ ਪ੍ਰੋਵਾਈਡ ਕੀਤਾ ਸੀ ਅ, ਗੋਲੀ ਚਲਾਉਣ ਲਈ, ਤੇ ਜਿਸ ਵਿੱਚ ਅਸੀਂ ਜਿਹੜਾ ਹੈਗਾ ਪਿਸਟਲ ਅਸੀਂ ਜਿਹੜਾ ਹੈਗਾ ਤੀਹ ਬੋਰ ਦਾ ਜਿਹੜਾ ਉਹ ਬਰਾਮਦ ਕਰ ਲਿੱਤਾ ਗਿਆ ਹੈਗਾ।
ਤੇ ਸਰ, ਰੰਜਿਸ਼ ਕੀ ਸੀ ਮੇਜਰ ਸਿੰਘ ਨਾਲ ਜੀ?
ਇਹ ਇਹ ਹਜੇ ਅਸੀਂ ਜਸਪਾਲ ਸਿੰਘ ਜੋ ਹੁਣ ਫਰੀਦਕੋਟ ਜੇਲ੍ਹ 'ਚ ਬੰਦ ਹੈਗਾ, ਉਹਨੂੰ ਲੈ ਕੇ ਆਵਾਂਗੇ। ਉਸ ਤੋਂ ਜਿਹੜੀ ਇਹਨਾਂ ਦਾ ਮੇਨ ਮੋਟਿਵ ਆ, ਉਹ ਕਲੀਅਰ ਹੋਏਗਾ ਕਿ ਕਿਹੜੇ ਰੰਜਿਸ਼ ਤਹਿਤ ਇਹਨਾਂ ਨੂੰ ਇਹ ਕੰਮ ਦਿੱਤਾ ਗਿਆ ਸੀ।
ਕਿੰਨੇ ਫਾਇਰ ਕੀਤੇ ਸੀ ਜੀ ਘਰ ਤੇ ਸਰ?
ਅ, ਇਸ ਵਿੱਚ ਘੱਟੋ ਘੱਟ ਦ- ਦੋ ਤਿੰਨ ਫਾਇਰ ਹੋਏ ਹੈਗੇ ਸੀ ਅ, ਜਿਹੜੇ ਹੈਗੇ ਸਾਨੂੰ ਪਤਾ ਲੱਗੇ ਹੈਗੇ। ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਹਾਂ। ਹੁਣ ਅਸੀਂ ਰਿਮਾਂਡ ਲਵਾਂਗੇ ਇਹਨਾਂ ਤੇ ਤੇ ਹੋਰ ਕਲੀਅਰ ਕਰਾਂਗੇ ਕਿ ਇਹਨਾਂ ਕੋਲ ਮਿਲਿਆ ਹੈ। ਸਾਨੂੰ ਇਹਨਾਂ ਕੋਲੋਂ ਇਕੱਲਾ ਪਿਸਟਲ ਹੀ ਬਰਾਮਦ ਹੋਇਆ ਹੈਗਾ, ਰਾਉਂਡ ਵਗੈਰਾ ਹਜੇ ਬਰਾਮਦ ਹੋਣੇ ਬਾਕੀ।
ਤੇ ਜਿਹੜਾ
ਕੀ ਮਨਸ਼ਾ ਕੀ ਸੀ ਜੀ ਇਹਨਾਂ ਦੀ ਜੀ ਫਾਇਰਿੰਗ ਕਰਨ ਦੀ ਮਨਸ਼ਾ ਕੀ?
ਮਨਸ਼ਾ ਤੁਹਾਨੂੰ ਦੱਸਦੇ ਮੈਂ, ਇਹਨਾਂ ਨੇ ਜਸਪਾਲ ਸਿੰਘ ਜਿਹੜਾ ਜਿਹਦੇ ਉੱਪਰ ਛੇ ਪਰਚੇ ਰਜਿਸਟਰਡ ਨੇ ਕੁੱਲ, ਦੋ ਉਹਦੇ ਉੱਪਰ ਤਿੰਨ ਸੌ ਦੋ ਦੇ ਪਰਚੇ ਹੈ, ਤੇ ਇਹ ਕਾਫੀ ਡਰੈਡਡ ਕ੍ਰਿਮੀਨਲ ਹੈਗਾ, ਹੁਣ ਫਰੀਦਕੋਟ ਜੇਲ੍ਹ 'ਚ ਬੰਦ ਹੈਗਾ, ਜ- ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ। ਇਹਦੇ ਦਿਸ਼ਾ ਨਿਰਦੇਸ਼ ਤੇ ਇਹਨਾਂ ਨੇ ਇਹ ਕੰਮ ਕੀਤਾ ਸੀ ਇਹ।
ਕਿਸੇ ਗੈਂਗ ਨਾਲ ਰਿਲੇਟਡ ਹੈ ਜੀ?
ਸਰ, ਕੋਈ ਥ੍ਰੈਟ ਕਾਲ ਆਈ ਸੀ? ਜਿਹੜੀ ਲੇਡੀਜ਼ ਨੇ ਬਿਆਨ ਦਿੱਤੇ ਸੀ, ਉਹਨੂੰ ਕੋਈ ਕਾਲ ਆਈ ਹੋਵੇ ਉਸ ਤੋਂ ਪਹਿਲਾਂ ਜਾਂ ਕੋਈ ਇੱਦਾਂ ਦਾ?
ਨਹੀਂ, ਕੋਈ ਕਾਲ ਐਕਸਟੋਰਸ਼ਨ ਵਾਲਾ ਇਹ ਅ, ਕੰਮ ਨਹੀਂ ਹੈਗਾ। ਜੋ ਸਾਨੂੰ ਲੱਗਦਾ ਹੈ ਕਿ ਇਹਨਾਂ ਦੀ ਇਹਦੇ ਨਾਲ ਕੋਈ ਰੰਜਿਸ਼ ਹੈਗੀ ਹੈ ਅ, ਜੋ ਮੇਜਰ ਸਿੰਘ ਨਾਲ ਇਹਨਾਂ ਦੀ ਹੈਗੀ ਹੈਗੀ ਹੈ। ਕੋਈ ਮੇਜਰ ਸਿੰਘ ਵੀ ਜਿਹੜਾ ਰੀਸੈਂਟਲੀ ਜੇਲ੍ਹ ਚੋਂ ਆਇਆ ਹੈਗਾ।
ਭਾਜੀ ਭਾਜੀ ਜਿਹੜਾ ਜਸਪਾਲ ਸਿੰਘ ਨੇ ਇਹਨਾਂ ਦੋਨਾਂ ਨੂੰ ਅਹ, ਅਸਲਾ ਤੇ ਮੋਟਰਸਾਈਕਲ ਪ੍ਰੋਵਾਈਡ ਕਰਾਇਆ, ਉਹ ਬੰਦਾ ਕੌਣ ਹੈ ਜਿਹਦੇ ਜ਼ਰੀਏ ਇਹਨਾਂ ਤੱਕ ਇਹ ਸਮਾਨ ਪਹੁੰਚਾਇਆ ਗਿਆ?
ਉਹ ਤਾਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਨਾ। ਹਜੇ ਤਾਂ ਸਾਨੂੰ ਇਹ ਤਾਂ ਇਹ ਮਿਲੇ ਹੈ ਕਿ ਇਹਨਾਂ ਨੇ ਦੱਸਿਆ ਕਿ ਸਾਨੂੰ ਉਹਨਾਂ ਨੇ ਪ੍ਰੋਵਾਈਡ ਕਰਵਾਇਆ ਹੈਗਾ, ਅਸੀਂ ਬਰਾਮਦ ਕਰ ਲਿੱਤਾ ਗਿਆ ਹੈਗਾ ਪਿਸਟਲ। ਉਹ ਤਾਂ ਹੁਣ ਅੱਗੇ ਨੂੰ ਜਸਪਾਲ ਸਿੰਘ ਨੂੰ ਪੁੱਛਾਂਗੇ ਕਿ ਕਿੱਥੋਂ ਕਿਉਂ ਅ, ਲੈ ਕੇ ਆਇਆ ਹੈਗਾ, ਕਿਹਦੇ ਜ਼ਰੀਏ ਪ੍ਰੋਵਾਈਡ ਕਰਵਾਇਆ ਹੈਗਾ।
ਤੇ ਸਰ, ਮੇਜਰ ਸਿੰਘ ਕਿਹੜੇ ਕੇਸ ਦੇ ਅੰਦਰ ਸੀਗਾ ਜੀ?
ਮੇਜਰ ਸਿੰਘ ਦੇ ਉੱਪਰ ਦੋ ਐਨਡੀਪੀਐਸ ਦੇ ਕੇਸ ਰਜਿਸਟਰਡ ਹੈਗੇ ਨੇ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵਿਵਾਦਤ ਬਿਆਨ ਨੂੰ ਲੈ ਕੇ ਪ੍ਰਗਟ ਸਿੰਘ ਦੇ ਵੱਲੋਂ ਉਹਨਾਂ ਨੂੰ ਨਸੀਹਤ ਦਿੱਤੀ ਗਈ। ਤਾਂ ਬੀਤੇ ਦਿਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਨ੍ਹਾਂ ਵੱਲੋਂ ਕਿ ਇੱਕ ਵਿਵਾਦਤ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹੜੇ ਪ੍ਰਗਟ ਸਿੰਘ ਨੇ ਉਹਨਾਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਨਸੀਹਤ ਦਿੱਤੀ ਗਈ। ਉੱਧਰ ਦੱਸ ਦਈਏ ਕਿ ਇਸੇ ਦਰਮਿਆਨ ਪ੍ਰਗਟ ਸਿੰਘ ਦੇ ਵੱਲੋਂ ਕਈ ਮੁੱਦਿਆਂ ਤੇ ਗੱਲਬਾਤ ਕਰਦਿਆਂ ਬਿਆਨ ਦਿੱਤੇ ਗਏ ਨੇ। ਭਾਈ ਬਲਵੰਤ ਸਿੰਘ ਰਾਜੋਆਣਾ ਦੇ ਮੁੱਦੇ ਤੇ ਉਹਨਾਂ ਦਾ ਕਹਿਣਾ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਕਿ ਮਹਿਜ਼ ਤਿੰਨ ਘੰਟਿਆਂ ਦੀ ਪੈਰੋਲ ਮਿਲਦੀ ਹੈ ਭਰਾ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਜਿਸਨੇ ਜੇਕਰ ਅਪਰਾਧ ਕੀਤਾ ਸੀ ਤਾਂ ਉਸ ਦੀ ਸਜ਼ਾ ਵੀ ਭੋਗ ਲਈ ਹੈ ਤੇ ਅਜਿਹੇ ਵਿਅਕਤੀ ਨੂੰ ਬਾਹਰ ਲਿਆਉਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਉੱਥੇ ਹੀ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਮੁੱਦੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਪਾਰਟੀ ਦਾ ਆਪਸੀ ਮਸਲਾ ਹੈ। ਹਾਲਾਂਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕੀਤਾ ਜਾਂਦਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦਾ ਆਪਣਾ ਜਿਹੜਾ ਮਸਲਾ ਹੈ, ਤਾਂ ਇਸ ਤੇ ਉਹਨਾਂ ਨੂੰ ਲੱਗਦਾ ਹੈ ਕਿ ਪਾਰਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਫੈਸਲਾ ਲਿਆ ਜਾਵੇਗਾ ਉਹ ਸਹੀ ਹੋਵੇਗਾ। ਇਸੇ ਦਰਮਿਆਨ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ, ਜੋ ਕਿ ਹਾਲਾਂਕਿ ਹੁਣ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਐਕਟਿਵ ਹੁੰਦੇ ਨਜ਼ਰ ਆ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨਾ ਚਾਹੁੰਦੇ। ਦੱਸਦੇ ਕਿ ਬੀਤੇ ਸਮੇਂ ਦੌਰਾਨ ਨਵਜੋਤ ਸਿੰਘ ਸਿੱਧੂ ਦੀ ਪਤਨੀ ਤੇ ਉਹਨਾਂ ਦੀ ਬੇਟੀ ਜਿਹੜੇ ਨੇ ਭਾਜਪਾ ਆਗੂਆਂ ਦੇ ਨਾਲ ਮੁਲਾਕਾਤ ਕਰਦੇ ਨਜ਼ਰ ਆਏ ਸਨ। ਤਾਂ ਇਸੇ ਦਰਮਿਆਨ ਹੀ ਕਈ ਕਿਆਸ ਲਗਾਏ ਜਾ ਰਹੇ ਨੇ। ਹਾਲਾਂਕਿ ਇੱਥੇ ਦੱਸ ਦਈਏ ਕਿ ਪ੍ਰਗਟ ਸਿੰਘ ਦੇ ਵੱਲੋਂ ਕਈ ਮੁੱਦਿਆਂ ਤੇ ਜਿਹੜੇ ਬਿਆਨ ਦਿੱਤੇ ਗਏ ਨੇ।
देखो, वैसे तो अ, जो आम आदमी पार्टी है उसने गुंडागर्दी की सारी हदें पार कर दी है और वैसे ये उपचुनाव जो है वो मसल पावर और मनी पावर जो है वो सरकारें पहले भी खैर यूज करती थी, लेकिन अब जितनी बात समझ आई है अ, इन्होंने सारी हद बंदे पार कर दी है। लेकिन अ, मैं क्योंकि महाराष्ट्र में था और बहुत इन डेप्थ मेरे को कैलकुलेशन नहीं।
अ, कैसे देखते हैं कि अ, डेरा बाबा नानक में कई वीडियोस भी सामने निकल के आई हैं जिसमें हाथापाई भी हुई है और एक दूसरे पर इल्ज़ाम भी लगाए गए हैं, खासकर जग्गू भगवानपुरिया का भाई भी सामने आया है।
देखो, ये चार जो सीटें हैं इस पे बहुत ज़्यादा अ, किसी को फ़ायदा नुकसान होने वाला नहीं है, लेकिन इससे कुड़त्तन जरूर पैदा हुई है। जो अ, जो जिन हलकों में थी वहाँ टेंशन काफ़ी हो रही थी और मेरा ख्याल है कि ऐसा माहौल हमें नहीं बनाना चाहिए। पंजाब की राजनीति को एक मच्योर और एक अच्छी तरफ लेके जाने की कोशिश सभी पार्टियों को करनी चाहिए, ना कि किसी एक।
चरणजीत सिंह चन्नी को लेकर कैसे देखते हैं कि अ, चुनाव से दो दिन पहले वो बयान देते, टिप्पणी करते महिलाओं को लेकर, फिर उनको नोटिस जारी किया था महिला कमीशन द्वारा, लेकिन वो मीडिया के सामने तो माफ़ी मांगते, लेकिन वहाँ पर जाकर लिखित कुछ भी नहीं देकर आते, फिर कल एक नोटिस जारी हुआ।
देखो, मैं समझता हूँ कि जब किसी ने कोई गलती की है तो मेरा ख्याल है जब वो पब्लिकली उस बात पे माफ़ी मांग लेते हैं, बाकी तो प्रक्रिया जो है वो अ, मतलब आंसर करने की है, मेरा ख्याल आने वाले समय में कर लेंगे, लेकिन ऐसी बातें इस लेवल पे नहीं बोलनी चाहिए।
महिला कमीशन ने तो ये भी कहा कि महिलाओं को खुलकर विरोध करना चाहिए चरणजीत सिंह चन्नी का, क्योंकि ये अक्सर ऐसे बयानबाजी करते रहते हैं महिलाओं को।
वो ये उनका प्रेरोगेटिव है, मैं महिला कमीशन के बारे में कुछ नहीं कहना चाहता, लेकिन ये जरूर कहना चाहता हूं कि ऐसी बातें पब्लिक में नहीं होनी चाहिए। हमें मैच्योर डेमोक्रेसी की तरफ जो है वो चलना चाहिए।
क्योंकि अ, अ, पूर्व मुख्यमंत्री रहे हैं तो पूर्व मुख्यमंत्री को ऐसे बयान देना शोभा देता है।
नहीं, मैं तो ये कह रहा हूं कि ऐसे लेवल के इंसान को ऐसी बात नहीं कहनी चाहिए पब्लिक प्लेटफॉर्म पे, चाहे उन्होंने जाने अनजाने में कही है।
और कैसे देखते हैं कि सुखबीर सिंह बादल को अ, उन्होंने जो इस्तीफा दे दिया अकाली दल से, अब जो दो गुटबाजी चल रही थी वो क्या एकजुट हो पाएगी? क्या नया प्रधान कौन सा होगा? परिवारवाद तो नहीं होगा फिर से?
आ, देखिए, मैं समझता हूँ अकाली दल सुहृद होना चाहिए, अच्छा होना चाहिए, पंजाब की बेहतरी में है, लेकिन उनकी जो नीतियां हैं, जो ग्रुप्स हैं, मैंने तो ग्रुप्स को भी कहा था कि जो डर्टी लिनन है वो पब्लिक में ना वॉश करो। आ, उस समय समय ऐसी गलतियां हुई हैं और वैसे भी जो इंटरनल डेमोक्रेसी है वो उसका स्ट्रांग होना बहुत ज़रूरी है। उस प्लेटफॉर्म पे डिस्कशन होनी चाहिए जब वो पावर में होते हैं। नॉर्मली होता क्या है कि internal democracy across the party line ख़त्म हुई है, जो हमें रिवाइव करनी चाहिए और जो अच्छी चीज़ें हैं वो पब्लिक में लानी चाहिए, पब्लिक के लिए करनी चाहिए।
कि जत्थेदारों की मीटिंग हुई है, क्योंकि जत्थेदार ने खुद बुलाकर मीटिंग की, उसमें लेकिन सुखबीर सिंह बादल की सजा की कोई चर्चा नहीं होती।
आ, देखो, बहुत समझदार लोग हैं वहाँ, क्योंकि मैं धार्मिक पक्ष से इतना परिपक्व नहीं हूँ, तो इसलिए मेरा ख्याल है कि मेरा उसके ऊपर कमेंट करना वाजिब नहीं है। और लेकिन ये है कि आ, जो आ, आ, जो धार्मिक एंगल को देखते हुए, पॉलिटिकल एंगल को देखते हुए और जो आ, हमारी आ, मर्यादा है आ, जो अकाल तख्त साहब की, उसको देखते हुए मेरा ख्याल है कि जथेदार साहब जो है वो निर्णय लेंगे और पंजाब के और सिखिज्म के बेहतर जो है आने वाले समय के लिए वो जो निर्णय लेंगे।
दो मिनट लूंगा यार। अ, सर, कल राजोआना तीन घंटे की पैरोल पर आए थे कि उन्होंने स्पीच के दौरान कहा है कि दुश्मन के हाथ जो गले तक पहुंच गए हैं और सभी सिख समुदायों को एकजुट होना चाहिए, इसे लेके कैसे देखें?
सिर्फ सिख समुदाय को नहीं, मेरा ख्याल है हर उस सिटीज़न को जो इस देश की जो डेमोक्रेटिक प्रोसेस है, जहाँ इस देश का संविधान है, उसको मानता है, क्योंकि किसी एक समुदाय के लिए, किसी एक इंसान के लिए कानून अलग नहीं हो सकता और दूसरे इंसान के लिए और दूसरे समुदाय के लिए कानून अलग नहीं हो सकता। सो
वो कह रहे हैं कि पैरोल पे बाकियों को पैरोल दी जाती है, लेकिन
नहीं, डेफिनेटली मैं इससे सहमत हूँ राजेवाल की बात से और मेरा ख्याल है कि एज ए जो लॉ अबाइडिंग सिटीज़न, क्योंकि जिस आदमी ने अपनी जो की हुई किए हुए काम की सज़ा भुगत ली है, उसके साथ ऐसा व्यवहार नहीं करना चाहिए। और अगर हमारी जो एजेंसीज है ये सोचती हैं कि शायद हम उनको हैंडल नहीं कर पाएंगे, अगर वो बाहर आएंगे तो बहुत देश के लिए नुकसान है, ऐसा कुछ नहीं होता। कोई इंसान किसी भी देश की प्रक्रिया से बड़ा नहीं होता। सो मेरा ख्याल है कि अगर वो दोबारा कोई ऐसा जो है वो गलत काम होगा तो मेरा ख्याल है कि दोबारा सज़ा का हकदार होगा। सो ये बिल्कुल जो राजोआना ने कहा है वो ठीक कहा है।
नवजोत सिंह सिद्धू को लेकर बात की जाए तो पिछले दिनों उनकी धर्मपत्नी और बेटी जो है भाजपा नेता से मिले थे, क्या मायने समझते हैं इसका कि भाजपा में जाने वाले नवजोत सिंह सिद्धू या फिर कांग्रेस पार्टी में रहेंगे?
यार, मैं कोई कमेंट नहीं करना चाहता।
नवजोत सिंह सिद्धू के बारे में ना मैं कभी कमेंट किया है ना करना।
सर, कारण क्या है, क्यों नहीं बोलते खुल के आप?
नहीं, बिल्कुल नहीं, क्योंकि अच्छी दोस्ती है, अच्छी दोस्ती रही है। न, सोचने का नज़रिया अलग अलग हो सकता है, आ, लेकिन आ, मैं कोई कमेंट नहीं करना चाहता।
क्योंकि कपिल शर्मा शो में भी गए हैं वो, तो उन्होंने कहा है कि वो वापसी करेंगे। अब क्या समझते हैं कि राजनीति से फिर हट रहे हैं, वो राजनीति नहीं करेंगे, शो में जाएंगे?
ये आप उनसे, अगर आप उनसे मिल सकते हो तो उनको मिलो और उनसे ये पूछो कि हाँ भी आपका क्या प्लान है, वो शायद बता सकेंगे।
सर, हमसे ज़्यादा तो आपसे मिलते, दोस्त तो आपके हैं, बात भी होती है।
नहीं, मिलते हैं, मिलते मिलते हैं, लेकिन मैं नहीं, मैं इसके बारे में नो कमेंट।
अच्छा, बातचीत क्या होती है?
ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਏ ਜਾ ਰਹੇ ਕੰਮ ਨੂੰ ਲੈ ਕੇ ਕਹਾਸੁਣੀ ਹੁੰਦੀ ਹੈ ਤੇ ਇਸੇ ਦਰਮਿਆਨ ਇੱਕ ਸ਼ਖਸ ਦੇ ਵੱਲੋਂ ਬਜ਼ੁਰਗ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਦਿੱਤੀ ਗਈ ਹੈ। ਤਾਂ ਇਸ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਕਿ ਬਜ਼ੁਰਗ ਵਿਅਕਤੀ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਸੁਜਾਨਪੁਰ ਦੇ ਇੱਕ ਗੁਰੂ ਘਰ ਦੇ ਵਿੱਚ ਨਿਰਮਾਣ ਕਾਰਜ ਕਰਵਾਏ ਜਾ ਰਹੇ ਸਨ, ਜਿਸ ਨੂੰ ਲੈ ਕੇ ਬਜ਼ੁਰਗ ਵਿਅਕਤੀ, ਜਿਸ ਦਾ ਇਹ ਕਹਿਣਾ ਕਿ ਉਸ ਦੇ ਵੱਲੋਂ ਦਸਵੰਧ ਕੱਢਿਆ ਗਿਆ ਤੇ ਇੱਕ ਹੋਰ ਸ਼ਖਸ ਜਿਸ ਦੇ ਵੱਲੋਂ ਆਪਣਾ ਦਸਵੰਧ ਪਾਇਆ ਗਿਆ ਤੇ ਉਹਨਾਂ ਵੱਲੋਂ ਗੁਰੂ ਘਰ ਦੇ ਵਿੱਚ ਇਹ ਕੰਮ ਕਰਵਾਇਆ ਜਾ ਰਿਹਾ ਸੀ। ਪਰ ਇਸੇ ਦੇ ਚਲਦਿਆਂ ਇੱਕ ਵਿਅਕਤੀ ਜਿਸ ਦੇ ਵੱਲੋਂ ਇਸ ਤੇ ਇਤਰਾਜ਼ ਜ਼ਾਹਰ ਕੀਤਾ ਗਿਆ ਤੇ ਬਜ਼ੁਰਗ ਵਿਅਕਤੀ ਦੇ ਨਾਲ ਪਹਿਲਾਂ ਕਹਾਸੁਣੀ ਹੁੰਦੀ ਹੈ, ਉਸ ਤੋਂ ਬਾਅਦ ਉਹ ਵਿਅਕਤੀ ਨੂੰ ਸਮਝਾ ਕੇ ਭੇਜ ਦਿੱਤਾ ਜਾਂਦਾ ਹੈ, ਪਰ ਮੁੜ ਕੇ ਉਹ ਵਿਅਕਤੀ ਫੇਰ ਆਉਂਦਾ ਹੈ ਤੇ ਉਸ ਦੇ ਵੱਲੋਂ ਬਜ਼ੁਰਗ ਦੇ ਨਾਲ ਕੁੱਟਮਾਰ ਤੱਕ ਕਰ ਦਿੱਤੀ ਗਈ ਹੈ। ਇੱਥੇ ਬਜ਼ੁਰਗ ਦੀ ਪੱਗ ਤੱਕ ਉਤਾਰੀ ਗਈ ਹੈ ਤੇ ਤਸਵੀਰਾਂ ਜਿਹੜੀਆਂ ਨੇ ਕਾਫੀ ਵਾਇਰਲ ਹੋ ਰਹੀਆਂ ਨੇ। ਫਿਲਹਾਲ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਬਜ਼ੁਰਗ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਨੂੰ ਥਾਣੇ ਬੁਲਾ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਜੀ, ਇਹ ਮੇਰੀ ਵੀਡੀਓ ਜੀ। ਮੈਂ ਸੁੱਚਾ ਸਿੰਘ ਬੋਪਾਰਾਏ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਰਵਾ ਰਿਹਾ ਸੀਗਾ ਜੀ, ਇਹ ਰਿਸੀਵਰ ਸਾਹਿਬ ਦੀ ਇਜਾਜ਼ਤ ਲੈ ਕੇ, ਔਰ ਉਹ ਆਪਣੇ ਕਮਾਈ ਵਿੱਚੋਂ, ਰੱਬ ਨੇ ਜੋ ਦਿੱਤੀ ਹੋਈ ਕਮਾਈ ਵਿੱਚੋਂ ਮੈਂ ਸੇਵਾ ਕਰਾ ਰਿਹਾ ਸੀ, ਕੰਮ ਕਰਾ ਰਿਹਾ ਸੀਗਾ। ਤੇ ਡਾਕਟਰ ਰਘਬੀਰ ਸਿੰਘ ਸਾਹਿਬ ਨੇ ਕਿਹਾ ਵੀ ਠੀਕ ਆ, ਉਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਈਆ ਮੈਨੂੰ ਦਿੱਤਾ ਕਿ ਜਿੰਨੀ ਸੇਵਾ ਤੂੰ ਪਾਏਗਾ ਉਨੀ ਮੇਰੀ ਵਿੱਚ ਪਾ ਲਾ। ਔਰ ਅਸੀਂ ਦੋਵੇਂ ਮਿਲ ਕੇ ਕੰਮ ਕਰਾ ਰਹੇ ਸੀਗੇ। ਇਹਨਾਂ ਨੂੰ ਸਰਦਾਰ ਸੱਜਣ ਸਿੰਘ ਜਿਹੜਾ ਆ ਕੇ ਉਹ ਦੁਪਹਿਰੇ ਵੀ ਆਂਦਾ ਨਹੀਂ ਕੰਮ ਹੋਣ ਦੇਣਾ। ਉਸ ਤੋਂ ਬਾਅਦ ਉਦੋਂ ਤੇ ਮੈਂ ਮੈਂ ਤੂੰ ਤੂੰ ਕਰਕੇ ਚਲਾ ਗਿਆ, ਫਿਰ ਸ਼ਾਮ ਨੂੰ ਆਇਆ। ਉਹ ਇਹ ਗੱਲ ਉਦੋਂ ਰਿਸੀਵਰ ਸਾਹਿਬ ਦੇ ਉਹਨਾਂ ਦੇ ਨਾਲੇਜ 'ਚ ਵੀ ਪਾਈ। ਫਿਰ ਸ਼ਾਮ ਨੂੰ ਡਾਕਟਰ ਰਘਬੀਰ ਸਿੰਘ ਸਾਹਿਬ ਗੁਰਦੁਆਰੇ ਆਏ ਔਰ ਮੈਂ ਵੀ ਉੱਥੇ ਸੀਗਾ, ਮੈਂ ਉਹਨਾਂ ਨੂੰ ਉਹ ਕੰਮ ਦਿਖਾ ਰਿਹਾ ਸੀਗਾ। ਇੰਨੇ ਨੂੰ ਫਿਰ ਸਰਦਾਰ ਸੱਜਣ ਸਿੰਘ ਜਿਹੜੇ ਇਹ ਆਏ ਔਰ ਆ ਕੇ ਮੈਨੂੰ ਉਹਨਾਂ ਨੂੰ ਆਂਦਾ ਵੀ ਇਹ ਕੰਮ ਨਹੀਂ ਹੋਣ ਦੇਣਾ ਡਾਕਟਰ ਸਾਹਿਬ, ਇਹ ਮੈਂ ਕੰਮ ਨਹੀਂ ਹੋਣ ਦੇਣਾ। ਤੇ ਮੈਂ ਕਿਹਾ ਵੀ ਕਿਉਂ ਨਹੀਂ ਹੋਣ ਦੇਣਾ ਕੰਮ, ਅਸੀਂ ਕਿਸੇ ਦੇ ਪੈਸੇ ਦੇ ਥੋੜੇ ਲਾ ਰਹੇ ਹਾਂ, ਅਸੀਂ ਆਪਣੇ ਪੈਸੇ ਲਾ ਰਹੇ ਹਾਂ। ਨਹੀਂ, ਮੈਂ ਨਹੀਂ ਹੋਣ ਦੇਣਾ ਇਹ। ਜਦੋਂ ਮੈਂ ਨਹੀਂ ਕਿਹਾ, ਉਹਨੇ ਮੇਰੇ ਆ ਕੇ ਮੇਰੇ ਤੇ ਵਾਰ ਕਰ ਦਿੱਤਾ, ਮੇਰੀ ਪੱਗ ਲਾਤੀ ਔਰ ਮੈਨੂੰ ਫੜ ਕੇ ਥੱਲੇ ਸੁੱਟ ਦਿੱਤਾ, ਜਦ ਕਿ ਉਹ ਮੇਰੇ ਚੋਂ ਉਮਰ ਤੋਂ ਵੀ ਬਹੁਤ ਛੋਟਾ ਵਾ। ਮੈਂ ਚੁਹੱਤਰ ਪਝੱਤਰ ਸਾਲਾਂ ਦਾ ਆਦਮੀ ਆ ਔਰ ਮੈਂ ਬਜ਼ੁਰਗ ਆਦਮੀ ਹਾਂ। ਮੇਰਾ ਸਰੀਰਕ ਤੌਰ ਤੇ ਵੀ ਮੈਂ ਕਾਫੀ ਬਿਮਾਰ ਰਿਹਾ, ਹੁਣ ਵੀ ਬਿਮਾਰ ਆ। ਔਰ ਉਹਨੇ ਫੜ ਕੇ ਮੈਨੂੰ ਥੱਲੇ ਸੁੱਟਿਆ, ਥੱਲੇ ਸੁੱਟਿਆ। ਹੋ ਸਕਦਾ ਜੇ ਉਹਦੇ ਕੋਈ ਕੋਈ ਹਥਿਆਰ ਹੁੰਦਾ ਕਿ ਉਹ ਬੰਦਾ ਮੈਨੂੰ ਜਾਨੋਂ ਵੀ ਮਾਰ ਦਿੰਦਾ, ਔਰ ਮੈਨੂੰ ਮਾਰਨ ਦੇ ਅਜੇ ਵੀ ਉਹਨੂੰ ਆ ਕਿ ਇਹਨੂੰ ਮੈਂ ਮਾਰ ਦੇਣਾ ਵਾ। ਇਸ ਕਰਕੇ ਇਹਦਾ ਮੈਂ ਪ੍ਰਸ਼ਾਸਨ ਅੱਗੇ ਬੇਨਤੀ, ਜ਼ੋਰ ਪਰ ਜ਼ੋਰ ਬੇਨਤੀ ਕਰਦਾ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ, ਔਰ ਇਹ ਜਿਹੜਾ ਵਾ ਇਹ ਇਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਕਿ ਕਿਉਂ ਇਹ ਇਹਨੇ ਇਹ ਕੰਮ ਕੀਤਾ।
ਤੇ ਸਾਡੇ ਨੌਲੇਜ 'ਚ ਆਈ ਹੈ, ਇੱਕ ਦੋ ਪਾਰਟੀਆਂ ਦਾ ਆਪਸ ਵਿੱਚ ਗੁਰਦੁਆਰਾ ਸਾਹਿਬ ਵਿਖੇ ਲੜਾਈ ਝਗੜਾ ਹੋਇਆ ਤੇ ਅਸੀਂ ਦੋਨਾਂ ਧਿਰਾਂ ਨੂੰ ਬੁਲਾਇਆ। ਜਦੋਂ ਵੀ ਆਉਂਦੇ ਆ, ਜੋ ਬਿਆਨ ਹੋਣਗੇ ਦੋਨਾਂ ਧਿਰਾਂ ਦੇ ਸੁਣ ਕੇ ਜੋ ਬਣਦੀ ਕਾਰਵਾਈ ਹੋਏਗੀ ਉਹ ਅਮਲ 'ਚ ਲਿਆਵਾਂਗੇ।
ਸਰ, ਕੀ ਕਾਰਨ ਸੀ?
ਹਾਂਜੀ, ਉਹਨਾਂ ਦਾ ਆਪਸੀ ਰੰਜਿਸ਼ ਹੈਗੀ ਹੈ ਕੋਈ ਗੁਰਦੁਆਰਾ ਸਾਹਿਬ ਨੂੰ ਲੈ ਕੇ।
ਕਾਰਨ ਤਾਂ ਪਤਾ ਲੱਗੇ, ਕੀ ਕਾਰਨ?
ਦੋਨੋਂ ਸਿੱਖ ਪਰਿਵਾਰ ਹੈਗੇ ਆ। ਦੋਨਾਂ ਨੂੰ ਬੁਲਾਇਆ, ਦੋਨਾਂ ਨੂੰ, ਦੋਨੋਂ ਧਿਰ ਆ ਕੇ ਜੋ ਸਟੇਟਮੈਂਟ ਦੇਣਗੇ ਉਸ ਤੇ ਬਣਦੀ ਕਾਰਵਾਈ ਕਰਾਂਗੇ।
ਸੰਗਰੂਰ ਦੇ ਵਿੱਚ ਸ਼ਰੇਆਮ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਹੈ। ਦਰਅਸਲ ਇੱਕੋ ਰਾਤ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਅ, ਸ਼ਖਸ ਦੇ ਵੱਲੋਂ ਸਟਿੰਗ ਆਪਰੇਸ਼ਨ ਕੀਤਾ ਗਿਆ। ਸ਼ਖਸ ਦੀ ਪਤਨੀ ਨੂੰ ਪੈਸੇ ਲੈਣ ਦੇ ਦੌਰਾਨ ਸੌਦਾਗਰ ਮਹਿਲਾਵਾਂ ਦੇ ਵੱਲੋਂ ਕੁੱਟਿਆ ਵੀ ਗਿਆ ਸੀ, ਜਿਸ ਤੋਂ ਬਾਅਦ ਕਿ ਸ਼ਖਸ ਨੇ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਸਟਿੰਗ ਆਪਰੇਸ਼ਨ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਸੱਠ ਸਾਲ ਦੇ ਬਜ਼ੁਰਗ ਤੋਂ ਦੇਹ ਵਪਾਰ ਦਾ ਵੀਡੀਓ ਜਿਹੜਾ ਹੈ ਉਹ ਵਾਇਰਲ ਹੋਇਆ ਸੀ। ਕੁਟਾਪੇ ਦੇ ਵਿੱਚ ਵੀਡੀਓ ਜਿਹੜਾ ਵਾਇਰਲ ਹੋ ਜਾਂਦਾ। ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਮਹਿਲਾਵਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਸੰਗਰੂਰ ਦੇ ਵਿੱਚ ਸ਼ਰੇਆਮ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ, ਜਿਸ ਦਾ ਕਿ ਇੱਕ ਵਿਅਕਤੀ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ।
ਅ, ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਵੀਰ ਜੀ।
ਠੀਕ ਹੈ ਵੀਰ ਜੀ, ਇੱਕ ਤੁਹਾਡੇ ਵੱਲੋਂ ਇੱਕ ਸਟਿੰਗ ਆਪਰੇਸ਼ਨ ਕਰਵਾਇਆ ਗਿਆ ਹੈ, ਜਿਹੜਾ ਤੁਸੀਂ ਦੇਹ ਵਪਾਰ ਦੇ ਅੱਡੇ ਦਾ ਪਰਦਾ ਫਾਸ਼ ਕੀਤਾ ਹੈ। ਅ, ਕੀ ਗੱਲਬਾਤ ਹੈ, ਜਾਣਕਾਰੀ ਦੱਸੋਗੇ ਵਿਸਥਾਰ ਨਾਲ?
ਵੀਰ ਜੀ, ਇਹ ਦੇਹ ਵਪਾਰ ਦਾ ਸਟਿੰਗ ਆਪਰੇਸ਼ਨ ਕੀਤਾ ਅੱਜ ਅਸੀਂ ਜੀ, ਤੇ ਇਹ ਬਹੁਤ ਸਮੇਂ ਤੋਂ ਪਹਿਲਾਂ ਵੀ ਚੱਲ ਰਿਹਾ ਜੀ ਇਹ ਸਟਿੰਗ।
ਕਿੱਥੇ ਚੱਲ ਰਿਹਾ ਜੀ ਇਹ?
ਇਹ ਮਹਿਲਾ ਰੋਡ ਤੇ ਚੱਲ ਰਿਹਾ ਜੀ, ਸੰਗਰੂਰ ਜੀ।
ਸੰਗਰੂਰ? ਠੀਕ ਹੈ।
ਹਾਂਜੀ, ਤੇ ਜੀ ਇਹ ਆਪਣਾ ਕੀ ਕਹਿੰਦੇ ਨੇ,
ਹੂੰ ਕੌਣ ਕੌਣ ਕਰਵਾ ਰਿਹਾ ਇਹ ਇਸ ਦੇ ਪਿੱਛੇ?
ਇਹ ਨਾ ਜੀ ਇੱਕ ਤਾਂ ਲੱਕੀ ਬਾਣੀ ਆ ਜੀ ਮੇਨ, ਤੇ ਜੀ ਇੱਕ ਕੋਮਲ ਹੈ ਜੀ, ਇੱਕ ਹੈਗੀ ਸੀਮਾ ਰਾਣੀ ਜੀ, ਇੱਕ ਹੈਗਾ ਉਹਦਾ ਜਿਹੜਾ ਰੱਖਿਆ ਜੀ ਗੁਰਪ੍ਰੀਤ ਸਿੰਘ।
ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਮੇਨ ਦੋਸ਼ੀ ਨੇ ਜੀ ਜਿਹੜੇ ਚਲਾ ਰਹੇ ਨੇ ਬਹੁਤ ਲੰਬੇ ਸਮੇਂ ਤੋਂ, ਤੇ ਉੱਥੇ ਲੋਕਾਂ ਨੂੰ ਬੁਲਾ ਬੁਲਾ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਜੀ, ਤੇ ਉਹਨਾਂ ਤੋਂ ਪੈਸੇ ਵੀ ਖੋਹੇ ਜਾਂਦੇ ਨੇ ਵੀਰ ਜੀ।
ਅੱਛਾ ਜੀ।
ਤੇ ਇਹ
ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਸੱਠ ਸਾਲਾਂ ਤਕਰੀਬਨ ਉਸ ਦੀ ਉਮਰ ਹੋਵੇਗੀ, ਉਹ ਇਹੀ ਮੱਦੇਨਜ਼ਰ ਉਸ ਦੇ ਨਾਲ ਲੁੱਟ ਖੋਹ ਕੀਤੀ ਹੈ?
ਹਾਂਜੀ ਵੀਰ ਜੀ, ਇਹ ਨਾ ਉਹਨਾਂ ਨੇ ਵੀਡੀਓ ਬਣਾਈ ਸੀ ਵੀ ਇਹ ਤੋਂ ਬੰਦੇ ਤੋਂ ਪੈਸੇ ਬਾਅਦ ਚੋਂ ਲਵਾਂਗੇ ਅਸੀਂ।
ਹੂੰ
ਕੁੱਟਮਾਰ ਕੀਤੀ ਉਹ ਬਜ਼ੁਰਗ ਨਾਲ ਬਹੁਤ ਬੁਰੀ ਤਰ੍ਹਾਂ ਜੀ ਇਹਨਾਂ ਨੇ, ਤੇ ਅਸੀਂ ਨੇ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਹੀ ਫਿਰ ਅਸੀਂ ਨੇ ਉਹਨਾਂ ਤੋਂ ਕੈਚ ਕਰ ਲਈ ਜੀ ਵੀਡੀਓ।
ਹੂੰ
ਉਹ ਸਾਨੂੰ ਦਿਖਾ ਰਹੇ ਸੀ, ਅਸੀਂ ਆਪਦੇ ਮੋਬਾਈਲ ਤੇ ਜੀ ਬਣਾ ਲਈ ਉਹ।
ਅੱਛਾ। ਹੂੰ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਜਿਹੜੇ ਲੋਕ ਨੇ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਨੇ ਇਹਨਾਂ ਦੀ ਠੱਗੀਆਂ ਦਾ?
ਇਹਨਾਂ ਦੇ ਵੀਰ ਜੀ ਬਹੁਤ ਲੋਕ ਸ਼ਿਕਾਰ ਹੋ ਰਹੇ ਨੇ ਠੱਗੀਆਂ ਦਾ।
ਹੂੰ
ਇਹ ਦ- ਇਹ ਦੇਹ ਵਪਾਰ ਦਾ ਧੰਦਾ ਪਰਦਾ ਫਾਸ ਕਰਕੇ ਇਹਨਾਂ ਨੂੰ ਦੋਸ਼ੀਆਂ ਨੂੰ ਚੱਕਿਆ ਜਾਵੇ ਜੀ, ਇਹਨਾਂ ਤੇ ਇਨਕੁਆਇਰੀ ਕੀਤੀ ਜਾਵੇ ਜੀ, ਇਹਨਾਂ ਦੇ ਸਾਰਿਆਂ ਦੇ ਪਰਚਾ ਪਾਇਆ ਜਾਵੇ ਜੀ।
ਹੂੰ ਹੂੰ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ, ਕਾਰਵਾਈ ਕੀਤੀ ਗਈ ਸੀ ਇਹਨਾਂ ਖਿਲਾਫ? ਪਹਿਲਾਂ ਵੀ ਚਲਾਉਂਦੇ ਆ ਰਹੇ ਸੀ ਇਹ?
ਹਾਂਜੀ ਹਾਂਜੀ ਹਾਂ ਵੀਰ ਜੀ, ਇਹ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਜੀ, ਤੇ ਪਹਿਲਾਂ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਜੀ ਦੇਹ ਵਪਾਰ ਦਾ, ਤੇ ਹੁਣ ਫੇਰ ਇਹ ਉਹਨਾਂ ਨੇ ਉੱਥੇ ਕੰਮ ਸ਼ੁਰੂ ਕਰ ਲਿਆ ਜੀ।
ਹੂੰ ਹੂੰ
ਇਹ ਮੇਨ ਜਿਹੜਾ ਲੱਕੀ ਬਾਣੀ ਆ ਤੇ ਇੱਕ ਏਐਸਆਈ ਜਗਤਾਰ ਸਿੰਘ ਆ ਜੀ, ਜਿਹੜਾ ਉਹਨਾਂ ਦੇ ਨਾਲ ਸਿਟੀ ਦਾ ਮਿਲਿਆ ਹੋਇਆ, ਇਹ ਸਾਰੇ ਮਿਲ ਕੇ ਧੰਦਾ ਚਲਵਾ ਰਹੇ ਨੇ ਜੀ, ਕਰਵਾ ਰਹੇ ਨੇ।
ਹੂੰ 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 ਠੀਕ ਹੈ। ਤੇ ਹੁਣ ਹੋਰ ਦੱਸੋ ਤੁਸੀਂ, ਹੋਰ ਇਸ ਤੋਂ ਇਲਾਵਾ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕੁੱਟਮਾਰ ਵੀ ਤੁਸੀਂ ਕਹਿ ਰਹੇ ਸੀ ਤੁਹਾਡੀ ਵਾਈਫ ਨਾਲ ਹੋਈ ਹੈ, ਕੀ ਹੋਈ ਹੈ ਉਹ ਗੱਲਬਾਤ ਦੱਸੋਗੇ?
ਹਾਂਜੀ ਹਾਂ ਵੀਰ ਜੀ, ਮੇਰੀ ਨਾ ਵਾਈਫ ਵੀਰ ਜੀ ਪੈਸੇ ਉਧਾਰੇ ਲੈਤੇ ਸੀ ਜੀ ਦਸ ਹਜ਼ਾਰ ਰੁਪਈਆ ਰਾਣੀ ਰਾਣੀ ਕੌਰ ਤੋਂ, ਤੇ ਉਹ ਹਰੇੜੀ ਰੋਡ ਤੇ ਗਈ ਜੀ, ਹਰੇੜੀ ਰੋਡ ਤੇ ਰਹਿੰਦੀ ਆ ਰਾਣੀ ਕੌਰ, ਤੇ ਉੱਥੋਂ ਉਹਨਾਂ ਦੇ ਗੁਆਂਢੀਆਂ ਨੇ ਦੱਸਿਆ ਵੀ ਉਹ ਮਹਿਲਾ ਰੋਡ ਤੇ ਆ ਜੀ।
ਠੀਕ ਹੈ। ਹੂੰ ਹੂੰ
ਜਦੋਂ ਮਹਿਲਾ ਰੋਡ ਤੇ ਮੇਰੀ ਵਾਈਫ ਗਈ ਜੀ ਉੱਥੇ ਉਹਨਾਂ ਲਵੇ, ਤਾਂ ਉਹ ਜਿਹੜੀ ਕੋਮਲ ਜਨਾਨੀ ਆ ਜੀ, ਉਹ ਰਾਣੀ ਦੀ ਕੁੱਟਮਾਰ ਕਰ ਰਹੀ ਸੀ ਬਹੁਤ ਬ- ਬੁਰੀ ਤਰੀਕੇ ਨਾਲ, ਬੁਰੀ ਤਰੀਕੇ ਨਾਲ।
ਠੀਕ ਹੈ।
ਤੇ ਜੀ ਜਦੋਂ ਕੁੱਟਮਾਰ ਕਰ ਰਹੀ ਸੀ, ਉਹ ਜਦੋਂ ਮੇਰੇ ਘਰ ਵਾਲੀ ਸੰਦੀਪ ਕੌਰ ਛਡਾਉਣ ਲੱਗੀ ਜੀ ਉਹਨਾਂ ਨੂੰ, ਤਾਂ ਉਹਨਾਂ ਨੇ ਰਾਣੀ ਕੌਰ ਨੂੰ ਛੱਡ ਕੇ ਜੀ ਮੇਰੇ ਘਰ ਵਾਲੀ ਨੂੰ ਵੀ ਢਾਹ ਲਿਆ ਤੇ ਬਹੁਤ ਬੁਰੀ ਤਰ੍ਹਾਂ ਮਾਰ ਕੇ ਕੁੱਟਮਾਰ ਮੇਰੇ ਘਰ ਵਾਲੀ ਨੂੰ ਮਾਰਨ ਦੀ ਕੋ- ਕੋਸ਼ਿਸ਼ ਕੀਤੀ ਜੀ ਇਹਨਾਂ ਨੇ, ਜਨਾਨੀਆਂ ਨੇ।
ਹੂੰ ਠੀਕ ਹੈ। ਹੂੰ ਇਹ ਜਿਹੜੇ ਤੁਸੀਂ ਨਾਮ ਲੈ ਰਹੇ ਹੋ, ਉਹ ਉਹ- ਉਹੀ ਚਲਾ ਰਹੇ ਨੇ ਧੰਦਾ, ਉਹੀ ਮੇਨ?
ਹਾਂਜੀ ਹਾਂ ਵੀਰ ਜੀ, ਉਹੀ ਚਲਾ ਰਹੇ ਨੇ ਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੀ ਵਾਈਫ ਨੂੰ ਫੜਿਆ ਜੀ, ਚੱਕਿਆ ਧਮਕ ਜ਼ਬਰਦਸਤੀ ਨਾਲ, ਇੱਕ ਨਾਲੇ ਦੇ ਲਵੇ ਪ੍ਰਾਈਵੇਟ ਡਾਕਟਰ ਹੈ ਜੀ, ਉੱਥੇ ਲੈ ਗਏ।
ਹੂੰ ਹੂੰ
ਉੱਥੇ ਛੇ ਸੌ ਰੁਪਈਆ ਦੇ ਕੇ ਜੀ ਉਹ ਤੋਂ ਪੱਟੀ ਕਰਵਾਈ ਧੱਕੇ ਨਾਲ। ਡਾਕਟਰ ਡਾਕਟਰ ਕਰ ਨਹੀਂ ਰਿਹਾ ਜੀ, ਤੇ ਧੱਕੇ ਨਾਲ ਪੱਟੀ ਕਰਵਾਈ ਜੀ।
ਹੂੰ ਕੀ ਕੀ ਸੱਟਾਂ ਲੱਗੀਆਂ ਤੁਹਾਡੀ ਵਾਈਫ ਦੇ? ਗੁੱਝੀਆਂ ਸੱਟਾਂ ਲੱਗੀਆਂ ਜਾਂ ਕੁਝ ਗੰਭੀਰ ਸੱਟਾਂ ਲੱਗੀਆਂ?
ਹਾਂਜੀ ਹਾਂ ਵੀਰ ਜੀ, ਮੇਰੀ ਨਾ ਵਾਈਫ ਦੇ ਜੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਜੀ।
ਹੂੰ ਇਲਾਜ ਚੱਲ ਰਿਹਾ ਉਹਨਾਂ ਦਾ?
ਤੇ ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਪਹਿਲਾਂ ਅਸੀਂ ਸੰਗਰੂਰ ਲੈ ਕੇ ਗਏ ਜੀ, ਉੱਥੇ ਦਾਖਲ ਕਰਾਇਆ, ਤਿੰਨ ਦਿਨ ਰਹੇ ਜੀ ਅਸੀਂ ਉੱਥੇ।
ਹੂੰ
ਫਿਰ ਸਾਨੂੰ ਉੱਥੋਂ ਰੈਫਰ ਕੀਤਾ ਗਿਆ ਜੀ ਪਟਿਆਲੇ ਰਜਿੰਦਰਾ ਹਸਪਤਾਲ 'ਚ।
ਹੂੰ
ਹੁਣ ਇੱਕ ਮਹੀਨਾ ਹੋ ਗਿਆ ਵੀਰ ਜੀ ਉੱਥੇ ਇਲਾਜ ਚੱਲ ਰਿਹਾ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮੇਰਾ ਹਜੇ ਤੱਕ ਲੱਗ ਚੁੱਕਿਆ ਜੀ।
ਹੂੰ
ਬਾਕੀ ਮੈਂ ਗਰੀਬ ਬੰਦਾ ਵੀਰ ਜੀ, ਤੇ ਜੀ ਮੇਰਾ ਇਨਸਾਫ ਮੈਨੂੰ ਦਵਾਇਆ ਜਾਵੇ ਤੇ ਜਨਾਨੀ ਤੇ ਜੀ ਤਿੰਨ ਸੌ ਸੱਤ ਲਾਈ ਜਾਵੇ, ਇਰਾਦਾ ਕਤਲ।
ਹੂੰ
ਬਸ ਮੇਰੀ ਤਾਂ ਇਹੀ ਬੇਨਤੀ ਹੈ ਵੀਰ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ
ਮੇਰੀਆਂ ਚੰਡੀਗੜ੍ਹ ਤਾਈਂ ਵੀ ਐਪਲੀਕੇਸ਼ਨਾਂ ਪਾਈਆਂ ਹੋਈਆਂ ਨੇ ਜੀ, ਐਸ ਐਸ ਪੀ ਸਾਹਿਬ ਨੂੰ ਵੀ ਪਾਈ ਸੀ, ਉਹਨਾਂ ਨੇ ਐਸ- ਆਪਣੇ ਡੀ ਐਸ ਪੀ ਆਰ ਨੂੰ ਭੇਜ ਦਿੱਤੀ ਸੀ ਜੀ।
ਹੂੰ ਤਾਂ ਹੀ ਤੁਸੀਂ ਸਟਿੰਗ ਆਪਰੇਸ਼ਨ ਕਰਿਆ ਅੱਜ?
ਹਾਂਜੀ ਹਾਂ, ਤਾਂ ਹੀ ਅਸੀਂ ਨੇ ਅੱਜ ਸਟਿੰਗ ਆਪਰੇਸ਼ਨ ਕੀਤਾ ਜੀ ਵੀਰ ਜੀ, ਵੀ ਇਹਨਾਂ ਦਾ ਪਰਦਾ ਸਾਫ ਪਾਸ ਕੀਤਾ ਜਾਵੇ ਤੇ ਇਹ ਦੇਹ ਵਪਾਰ ਦਾ ਧੰਦਾ ਬੰਦ ਕਰਵਾਇਆ ਜਾਵੇ ਜੀ।
ਹੂੰ ਹੂੰ।